ਪੰਜਾਬ ਦੇ ਵਿੱਚ ਨਾ ਹੜ੍ਹ ਆਉਣ ਦਾ ਦੂਸਰਾ ਮੁੱਖ ਕਾਰਨ ਆ BBMB। ਕਿਉਂ? BBMB ਦੇ ਜਿਹੜੇ ਮੁੱਖ ਏਮ ਨੇ ਨਾ, ਉਹ ਸਿਰਫ ਦੋ ਨੇ ਕਿ ਅਸੀਂ ਬਿਜਲੀ ਬਣਾਉਣੀ ਆ ਤੇ ਪਾਣੀ ਉਹਨਾਂ ਏਰੀਆ 'ਚ ਦੇਣਾ ਜਿੱਥੇ ਦਰਿਆ ਨਹੀਂ ਜਾਂਦਾ, ਭਾਵੇਂ ਉਹ ਪੰਜਾਬ ਦਾ ਨਹਿਰੀ ਏਰੀਆ ਹੋਵੇ, ਹਰਿਆਣਾ, ਰਾਜਸਥਾਨ, ਦਿੱਲੀ, ਹਿਮਾਚਲ ਜਾਂ ਚੰਡੀਗੜ੍ਹ। ਵੀ ਠੀਕ ਆ, ਉਹਨਾਂ ਏਰੀਆ ਨੂੰ ਤੁਸੀਂ ਪਾਣੀ ਦੇਣਾ ਆ, ਬਿਜਲੀ ਦੇਣੀ ਆ ਸਾਰੀਆਂ ਸਟੇਟਾਂ ਨੂੰ, ਪਰ ਇਹਦਾ ਮਤਲਬ ਇਹ ਤਾਂ ਨਹੀਂ ਨਾ ਵੀ ਜਿਹੜੇ ਲੋਕ ਦਰਿਆਵਾਂ ਦੇ ਕੰਢੇ ਤੇ ਬੈਠੇ ਉਹਨਾਂ ਨੂੰ ਤੁਸੀਂ ਮਾਰ ਦੇਣਾ, ਉਹਨਾਂ ਦੀ ਤੁਹਾਨੂੰ ਕੋਈ ਪਰਵਾਹ ਨਹੀਂ। ਉੱਥੇ ਜਿਹੜੇ ਪਸ਼ੂ ਨੇ ਉਹਨਾਂ ਨੂੰ ਖਤਮ ਕਰ ਦੇਣਾ, ਫਸਲਾਂ ਬਰਬਾਦ ਕਰ ਦੇਣੀ, ਉੱਥੋਂ ਦੇ ਪੁਲ ਤੇ ਸੜਕਾਂ ਤਬਾਹ ਕਰ ਦੇਣੇ, ਮਤਲਬ ਉਹਨਾਂ ਏਰੀਆ ਤੁਸੀਂ ਪਾਣੀ ਦੇਣ ਲਈ। BBMB chairman ਦਾ ਕਿੱਡਾ ਇੱਕ ਹਾਸੇ ਵਾਲਾ ਮਤਲਬ ਬਿਆਨ ਆ। ਚਲੋ ਉਹ ਤੋਂ ਪਤਾ ਲੱਗਦਾ ਵੀ ਉਹ ਬੰਦੇ ਕਿੰਨੇ ਕੁ ਸੀਰੀਅਸ ਤੇ ਸਿਆਣੇ ਨੇ ਜਾਂ ਉਹਨਾਂ ਦੀ ਮਨਸ਼ਾ ਕੀ ਆ। ਉਹ ਕਹਿੰਦਾ ਜੇ 4500 ਕਿਊਸਕ ਪੰਜਾਬ ਸਰਕਾਰ ਪਾਣੀ ਹਰਿਆਣੇ ਨੂੰ ਦੇਣ ਦਿੰਦੀ ਤਾਂ ਹੜ੍ਹ ਨਹੀਂ ਸੀ ਹੋਣੇ, ਤਬਾਹੀ ਨਹੀਂ ਸੀ ਹੋਣੀ। ਮਤਲਬ ਕੀ ਮਤਲਬ ਇਹਨਾਂ ਗੱਲਾਂ ਦਾ? 4500 ਕਿਊਸਕ, ਤੁਸੀਂ ਇੱਕ ਪਾਸੇ ਲੱਖਾਂ ਕਿਊਸਕ ਦਰਿਆ 'ਚ ਪਾਣੀ ਛੱਡ ਰਹੇ ਹੋ ਤੇ 4500 ਨਾਲ ਕੀ ਫਰਕ ਪੈਂਦਾ? ਇਹ ਤਾਂ ਇਦਾਂ ਦੀ ਗੱਲ ਆ ਵੀ ਇੱਕ ਖਾਲ ਵਗ ਰਿਹਾ, ਉਹ 'ਚੋਂ ਇੱਕ ਪਾਣੀ ਬਾਲਟੀ ਦੀ ਕੱਢੋ, ਜਿੰਨਾ ਕੁ ਉਹ 'ਚ ਘਟੂਗਾ ਤੇ ਫਿਰ ਪਾਣੀ ਬਾਲਟੀ ਦੀ ਪਾਉਣ ਨਾਲ ਜਿੰਨਾ ਕੁ ਉਹ 'ਚ ਵਧੂਗਾ ਓਨਾ ਕੁ, ਕੋਈ ਫਰਕ ਹੀ ਨਹੀਂ ਪੈਂਦਾ ਉਹਦੇ ਨਾਲ। ਲੱਖਾਂ ਕਿਊਸਕ ਨੂੰ 4500 ਕਿਊਸਕ ਨਾਲ ਕੋਈ ਫਰਕ ਨਹੀਂ ਪੈਣਾ। ਇਹ ਹੱਲ ਹੀ ਨਹੀਂ, ਇਹ ਮੁੱਦੇ ਤੋਂ ਭਟਕਾਉਣ ਦੀ ਗੱਲ ਆ ਕਿ ਹਰਿਆਣੇ ਵਾਲੇ ਪੰਜਾਬ ਦਾ ਵਿਰੋਧ ਕਰਨ, ਪੰਜਾਬ ਵਾਲੇ ਹਰਿਆਣੇ ਵਾਲਿਆਂ ਨੂੰ ਬੋਲੀ ਜਾਣ, ਜਾਂ ਬਸ ਇਹ ਚੱਲੀ ਜਾਵੇ, ਜਾਂ ਲੋਕ ਕਹਿਣ ਪੰਜਾਬ ਸਰਕਾਰ ਸਾਰੀ ਦੋਸ਼ੀ ਹੈ। ਪਰ ਨਹੀਂ, ਅਸਲ ਮੁੱਦਾ ਇਹ ਆ ਵੀ ਜਦੋਂ ਤੁਹਾਨੂੰ ਇਹ ਚੀਜ਼ ਪਤਾ ਲੱਗ ਗਈ, ਤੁਹਾਨੂੰ ਦੱਸ ਦਿੱਤਾ ਗਿਆ ਕਿ 106% ਮੀਂਹ ਜ਼ਿਆਦਾ ਪਊਗਾ, ਮੌਸਮ ਵਿਭਾਗ ਨੇ ਅਪਡੇਟ ਦੇ ਦਿੱਤੀ ਮੀਂਹ ਜ਼ਿਆਦਾ ਪੈਣਾ, ਤਾਂ ਤੁਸੀਂ ਡੈਮਾਂ ਨੂੰ ਓਨਾ ਖਾਲੀ ਰੱਖੋ ਤੇ ਪਿੱਛੋਂ ਪਾਣੀ ਆਊ ਜਿਹੜਾ, ਤੁਸੀਂ ਉਹਨੂੰ ਸਾਂਭ ਕੇ ਕੰਟਰੋਲ ਕਰ ਲਓ। ਮਤਲਬ ਤੁਸੀਂ ਜੁਲਾਈ 'ਚ ਹੀ ਪਾਣੀ ਛੱਡਣਾ ਸਟਾਰਟ ਕਰ ਦਿਓ, ਓਨੇ ਦਿਨ ਪਹਿਲਾਂ ਜਿੰਨਾ ਕੁ ਤੁਹਾਨੂੰ ਮੌਸਮ ਵਿਭਾਗ ਦੱਸ ਰਿਹਾ। ਪਰ ਇਦਾਂ ਦਾ ਕੁਛ ਨਹੀਂ ਗਾ। ਚਾਰੇ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਇਹਨਾਂ ਨੇ ਤੇ ਸੈਂਟਰ ਨੇ ਰਲ ਕੇ ਇੱਕ ਲੈਵਲ ਸੈੱਟ ਕੀਤਾ ਕਿ ਡੈਮ ਦੇ ਵਿੱਚ ਅਸੀਂ ਇੰਨਾ ਪਾਣੀ ਰੱਖਣਾ ਆ। ਜੁਲਾਈ ਤੱਕ 1670 ਸ਼ਾਇਦ, ਮੁੜ ਕੇ ਅਗਸਤ ਜਾ ਕੇ ਇਹਨਾਂ 1680, ਕੁਛ ਵੀ ਜੋ ਵੀ ਇੱਕ ਲੈਵਲ ਆ। ਉਹ ਕਹਿੰਦੇ ਵੀ ਹੜ੍ਹ ਆਵੇ, ਤਬਾਹੀ ਆਵੇ, ਜੋ ਮਰਜ਼ੀ ਆ, ਅਸੀਂ ਇਹਨਾਂ ਨੂੰ ਭਰਨਾ ਹੀ ਭਰਨਾ। ਭਰੋ ਜੀ, ਸਦਕੇ ਭਰੋ, ਪਰ ਉਹਨੂੰ ਪਹਿਲਾਂ ਖਾਲੀ ਕਰ ਲਓ ਨਾ। ਜਦੋਂ ਤੁਹਾਨੂੰ ਪਤਾ ਵੀ ਮੀਂਹ ਆ ਰਿਹਾ, ਪਾਣੀ ਆ ਰਿਹਾ, ਐਤਕੀ ਜ਼ਿਆਦਾ ਆਊਗਾ, ਤਾਂ ਉਹ ਪਾਣੀ ਕੰਟਰੋਲ ਕਰਨ ਦੇ ਲਈ ਉਹਨਾਂ ਨੂੰ ਖਾਲੀ ਰੱਖੋ, ਓਨਾ ਲੈਵਲ ਘੱਟ ਰੱਖੋ। ਤੇ ਅਗਲੀ ਗੱਲ, ਸਭ ਤੋਂ ਵੱਡੀ ਜਿਹੜੀ ਇਹ ਡੈਮ 'ਚ ਇੱਕ ਨੀਤੀ ਹੋਣੀ ਚਾਹੀਦੀ ਆ ਵੀ ਇੱਕ ਗ੍ਰੀਨ ਜ਼ੋਨ ਆ, ਉਹ ਤੋਂ ਬਾਅਦ 20 ਫੁੱਟ ਇੱਕ ਔਰੇਂਜ ਜ਼ੋਨ ਹੋਵੇ। ਗ੍ਰੀਨ ਜ਼ੋਨ ਟੱਪਦੇ ਸਾਰ ਬਰਸਾਤੀ ਮੌਸਮ 'ਚ ਪਾਣੀ ਛੱਡਣਾ ਸ਼ੁਰੂ ਕਰ ਦਿਓ, ਜਦੋਂ ਬਰਸਾਤੀ ਮੌਸਮ ਦੀ ਸ਼ੁਰੂਆਤ ਆ, ਜਦੋਂ ਪਤਾ ਵੀ ਹਜੇ ਹਫ਼ਤਾ 10 ਦਿਨ ਮੀਂਹ ਆਉਣਾ। ਇੱਕ ਹੜ੍ਹ ਰੋਕਣ ਦੇ ਲਈ ਇੱਕ ਸੀਮਾ ਬਣਾਉਣੀ ਚਾਹੀਦੀ, ਇੱਕ ਨੀਤੀ।
ਵੀ ਜਿਵੇਂ ਜਿਵੇਂ ਉਹ ਪਾਣੀ ਆ ਰਿਹਾ ਉਹਨੂੰ ਛੱਡੀ ਜਾਓ, ਪਰ ਜੇ ਬਹੁਤ ਜ਼ਿਆਦਾ ਪਾਣੀ ਹੈ, ਥੋੜ੍ਹਾ ਥੋੜ੍ਹਾ ਔਰੇਂਜ ਜ਼ੋਨ 'ਚ ਵੀ ਕੰਟਰੋਲ ਕਰੀ ਜਾਓ, ਅੱਗੇ ਵੀ ਜਾਂਦਾ ਰਹੇ ਠੀਕ ਠੀਕ ਜਿੰਨੀ ਦਰਿਆ ਦੀ ਕਪੈਸਿਟੀ ਆ। ਹੁਣ ਜੇ ਦਰਿਆ ਦੀ ਕਪੈਸਿਟੀ ਹੀ 60,000 ਕਿਊਸਕ ਦੀ ਆ, ਤੁਸੀਂ ਉਹ 'ਚ ਲੱਖ, 1.5 ਲੱਖ ਜਾਂ 2 ਲੱਖ ਛੱਡ ਰਹੇ ਹੋ, ਫਿਰ ਹੜ੍ਹ ਤਾਂ ਆਊਗਾ ਹੀ ਆਊਗਾ। ਉਹ ਔਰੇਂਜ ਜ਼ੋਨ ਤੋਂ ਬਾਅਦ ਤੁਸੀਂ ਰੈੱਡ ਜ਼ੋਨ ਰੱਖੋ, ਗ੍ਰੀਨ ਤੋਂ ਸਿੱਧਾ ਹੜ੍ਹ ਖਤਰੇ ਦੇ ਨਿਸ਼ਾਨ ਤੱਕ ਜਾਂਦੇ ਆ ਇਹ, ਫਿਰ ਹੜ੍ਹ ਹੀ ਆਉਣਾ। ਮਤਲਬ ਖਤਰੇ ਦੇ ਨਿਸ਼ਾਨ ਤੇ ਉਹ 'ਚ ਵੀ ਤੁਹਾਡੇ ਕੋਲ 10-20 ਫੁੱਟ ਕੁਛ ਏਰੀਆ ਹੋਵੇ ਵੀ ਜਦੋਂ ਪਾਣੀ ਖਤਰੇ ਦੇ ਨਿਸ਼ਾਨ 'ਚ ਵੀ ਆ, ਫਿਰ ਵੀ ਡੈਮ ਉਹਨੂੰ ਕੋਈ ਨਾ ਕੋਈ ਕੰਟਰੋਲ ਕਰ ਲੇ, ਪਰ ਇਦਾਂ ਦੀ ਕੋਈ ਨੀਤੀ ਨਹੀਂ ਗੀ।